ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਹਾਂ ਵੀਡੀਓ Pandori ਵੜੈਚ kabaddi tournament ਦੇ ਫਾਈਨਲ ਰਿਜ਼ਲਟ ਦੀ, ਜਿੱਥੇ ਕਿ ਪਹਿਲਾ ਇਨਾਮ ਦੋ ਲੱਖ ਤੇ ਦੂਜਾ ਇਨਾਮ ਡੇਢ ਲੱਖ ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਗਏ ਸਨ। ਬਾਕੀ ਦੀ ਜਾਣਕਾਰੀ ਅੱਗੇ ਦੇਖਣ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ।
ਤਰਤਾਲੀ ਪੰਜਾਬ ਲਾਇਨਜ਼ kabaddi ਕਲੱਬ ਮਾਝਾ, ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਨਾਂ ਤੇ ਖੇਡ ਕਲੱਬ ਹੈ। ਔਰ ਸੰਤਾਲੀ, ਸਾਢੇ ਸੰਤਾਲੀ, ਸੰਤਾਲੀ ਐਂਡ ਹਾਫ ਬਾਬਾ ਬਲਵਿੰਦਰ ਸਿੰਘ ਜੀ kabaddi ਕਲੱਬ ਖੰਡੂਰ ਸਾਹਿਬ ਦੇ, ਬਾਬਾ ਬਲਵਿੰਦਰ ਸਿੰਘ ਜੀ kabaddi ਕਲੱਬ ਖੰਡੂਰ ਸਾਹਿਬ ਫਾਸਟ ਤੇ ਸੈਕੰਡ ਟੀਮ ਰਹੀ ਪੰਜਾਬ ਲਾਇਨਜ਼ kabaddi ਕਲੱਬ ਮਾਝਾ। ਮਾਝਾ ਬੈਸਟ ਦਾ ਸਫਰ ਅੱਜ ਕੌਣ ਆ? ਗੁਰਲਾਲ ਨੇ ਪਾਈਆਂ ਸਤਾਰਾਂ ਕਬੱਡੀਆਂ ਤੇ ਲੈ ਨੰਬਰ ਪੰਦਰਾਂ ਮੇਰੇ ਮਿੱਤਰੋ। ਤੇ ਅੱਜ ਦਾ ਬੈਸਟ ਰੇਡਰ ਗੁਰਲਾਲ ਖੰਡੂਰ ਸਾਹਿਬ ਚੁਣਿਆ ਗਿਆ ਮੇਰੇ ਮਿੱਤਰੋ। ਤੇ ਗੁਰਦਿੱਤ ਨੇ ਲਏ ਸਤਾਰਾਂ ਟੱਚ, ਛੇ ਜੱਫੇ ਤੇ ਅੱਜ ਦਾ ਬੈਸਟ ਜਾਫੀ ਗੁਰਦਿੱਤ ਕਿਸ਼ਨਗੜੀਆ ਰਿਹਾ ਹੈ। ਗੁਰਦਿੱਤ ਤੇ ਗੁਰਲਾਲ ਅੱਜ ਦੇ ਮੇਰੇ ਵੀਰੋ ਬੈਸਟ ਜਾਫੀ ਤੇ ਰੇਡਰ ਬਣੇ ਹੈ। ਬਹੁਤ ਬਹੁਤ ਮੁਬਾਰਕਬਾਦ।
ਤੇ ਹਾਂਜੀ, ਅਸੀਂ Pandori ਵੜੈਚ ਦੇ kabaddi tournament ਦਾ ਫਾਈਨਲ ਰਿਜ਼ਲਟ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।